ਪੱਤਰ ਜੇ ਇੱਥੇ ਇੱਕ ਝੀਲ ਵਾਂਗੂ ਝੀਲ ਵਾਲਾ ਸਿਸਟਮ ਆ ਬਾਈ, ਨੀਲਾ ਪਾਣੀ ਆ ਜਮਾਂ, ਜਿਹੜਾ ਜ਼ਮੀਨ ਦੀਆਂ ਤਹਿਆਂ ਪਤਾ ਨਹੀਂ ਕਿੰਨੀਆਂ ਕਾ, ਨੀਲੇ ਰੰਗ ਦਾ ਪਾਣੀ ਆ ਬਾਈ। ਦੇਖਣ ਨੂੰ ਐਂ ਲੱਗਦਾ ਜਿਵੇਂ ਲੂਣ ਪਿਆ ਹੁੰਦਾ, ਕਲੀ ਦੇ ਡਲੇ ਆ। ਸਾਈਡ ਨੂੰ ਉਦੈਪੁਰ ਜਾਣਾ ਹੈ ਤੇ ਜੈਪੁਰ ਤੋਂ ਰਸਤੇ ਦੇ ਵਿੱਚ ਇਹ ਆਉਂਦਾ ਕਿਸ਼ਨਗੜ੍ਹ। ਆਪਾਂ ਡਲੇ ਵਾਲੀ ਕਲੀ ਲਿਆਉਣੇ ਹੁੰਨੇ ਆ ਉਸ ਤਰ੍ਹਾਂ ਵੇਖੋ ਬਾਈ। ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਵੀ ਭਰਾ ਆਪਣੇ ਪੇਜ ਨਾਲ ਜੁੜੇ ਆ। ਤੇ ਅੱਜ ਬਾਈ ਜੀ ਆਪਾਂ ਖੜੇ ਆ ਰਾਜਸਥਾਨ ਦਾ ਸ਼ਹਿਰ ਕਿਸ਼ਨਗੜ੍ਹ, ਪਿੰਡ ਮਕਰਾਣਾ। ਇੱਥੇ ਬਾਈ ਆ ਵਿਖਾਈਏ ਤੁਹਾਨੂੰ ਪੱਥਰ, ਜਿਹੜਾ ਜ਼ਮੀਨ ਦੀਆਂ ਤਹਿਆਂ ਪਤਾ ਨਹੀਂ ਕਿੰਨੀਆਂ ਕਾ, ਨੀਲੇ ਰੰਗ ਦਾ ਪਾਣੀ ਆ ਬਾਈ। ਫੀਲਿੰਗ ਇੱਥੇ ਹਿਮਾਚਲ ਵਾਲੀ ਆਉਂਦੀ ਆ, ਜਿਵੇਂ ਬਰਫ਼ ਪਈ ਹੁੰਦੀ ਆ। ਸਾਰਾ ਵਾਈਟ ਰੰਗ ਦਾ ਪੱਥਰ ਆ ਬਾਈ ਇਹ, ਤੇ ਚੂਰਾ ਜਿਹਾ ਵੀ ਨਿਕਲਦਾ, ਜਿਵੇਂ ਕਲੀ ਆਪਾਂ ਕਹਿ ਦਿੰਦੇ ਵੀ ਗੱਟਿਆਂ ਵਾਲੀ ਕਲੀ ਆਉਂਦੀ ਹੁੰਦੀ ਹੈ, ਡਲੇ ਵਾਲੀ। ਤੇ ਤਕਰੀਬਨ ਸਾਰਾ ਜਿਹੜਾ ਏਰੀਆ ਆਹ ਵੇਖ ਲਓ ਤੁਸੀਂ, ਜਮਾਂ ਹਿਮਾਚਲ ਵਾਲੀ ਜਮਾਂ ਫੀਲਿੰਗ ਆ ਇੱਥੇ। ਜਿੰਨੇ ਵੀ ਬੱਚੇ ਆ ਬਾਈ ਸਕੂਲਾਂ ਵਾਲੇ ਇੱਥੇ ਆ ਰਹੇ ਆ, ਟੂਰਾਂ ਟੂਰ ਆ ਰਹੇ ਆ ਜਿਹੜੇ, ਜਿੰਨੇ ਭਰਾਵਾਂ ਨੇ ਬਾਈ ਇੱਧਰ ਨੂੰ ਆਉਣਾ, ਆਹ ਚੀਜ਼ ਜ਼ਰੂਰ ਵਿਖਾਇਓ ਜੀ। ਵੀ ਦੇਖਣ ਨੂੰ ਐਂ ਲੱਗਦਾ ਜਿਵੇਂ ਲੂਣ ਪਿਆ ਹੁੰਦਾ, ਕਲੀ ਦੇ ਡਲੇ ਆ। ਤੇ ਜਦੋਂ ਬਾਈ ਜੀ ਆਪਾਂ ਜੈਪੁਰ ਤੋਂ ਆਉਣੇ ਆ ਨਾ ਅਜਮੇਰ ਵਾਲੀ ਸਾਈਡ ਨੂੰ, ਉਦੈਪੁਰ ਜਾਣਾ ਹੈ, ਤੇ ਜੈਪੁਰ ਤੋਂ ਰਸਤੇ ਦੇ ਵਿੱਚ ਇਹ ਆਉਂਦਾ ਕਿਸ਼ਨਗੜ੍ਹ। ਇੱਥੇ ਬਾਈ ਜੀ ਜਿਹੜੇ ਆਹ ਪ੍ਰੀ ਵੈਡਿੰਗ ਵੀ ਹੋ ਰਹੀ ਆ, ਪਰ ਜਿਹੜੇ ਭਰਾ ਨੇ ਇਹ ਚੀਜ਼ ਦੇਖਣੀ ਆ, ਇਹਨਾਂ ਦਾ ਬਾਈ ਜੀ ਪਰਮਿਟ ਲੈਣਾ ਪੈਂਦਾ। ਪਰਮਿਟ ਤਾਂ ਤਕਰੀਬਨ ਇਹਨਾਂ ਦਾ ਫ੍ਰੀ ਆ, ਊਂ ਵੈਸੇ ਕੋਈ ਕੈਮਰਾ ਵਗੈਰਾ ਨਹੀਂ ਲਿਆਉਣ ਦਿੰਦੇਗੇ। ਪ੍ਰੀ ਵੈਡਿੰਗ ਕਰਾਉਣੀ ਆ ਤਾਂ ਬਾਈ ਉਹਦਾ ਇਹਨਾਂ ਦਾ ਕੋਈ ਖਰਚਾ ਰੱਖਿਆ ਹੋਇਆ। ਇੱਥੇ ਹੋ ਰਹੀਆਂ ਦੋ ਤਿੰਨ ਪ੍ਰੀ ਵੈਡਿੰਗ ਕਰ ਰਹੇ ਆ। ਮੋਬਾਈਲ ਦਾ ਜਿਹੜਾ ਕੋਈ ਕੈਮਰਾ ਉਹ ਤੁਸੀਂ ਵਰਤ ਸਕਦੇ ਹੋ। ਤੇ ਮੈਨੂੰ ਤਾਂ ਬਹੁਤ ਵਧੀਆ ਏਰੀਆ ਲੱਗਾ ਯਾਰ, ਪੱਧਰ ਦਾ ਪੱਧਰ ਆ। ਤੇ ਜੇਸੀਬੀ ਵਗੈਰਾ ਚੱਲੀ ਜਾਂਦੀਆਂ, ਉਹ ਵਿਖਾ ਵੇਖ ਗਏ ਆਪਾਂ ਇਹਨੂੰ ਮਲ ਕੇ ਕੀ ਆ ਨਾ ਜਿਹੜੀ ਆ ਪਾਨ ਜੀ ਖਾਈ ਜਾਂਦੇ ਆ, ਉਹ ਬਹੁਤ ਬਾਈ ਇੱਥੇ ਗੰਦ ਜਿਹਾ ਮਾਰਿਆ ਪਿਆ ਯਾਰ। ਪਚਕਾਰੀਆਂ ਜਿਹੀਆਂ ਆ ਪਚਕਾਰੀਆਂ ਜਿਹੀਆਂ ਮਾਰਦੇ ਜਿਹੜਾ ਪਾਨ ਜਿਹਾ ਖਾ ਖਾ ਕੇ, ਉਹ ਇਹਨਾਂ ਨੂੰ ਚਾਹੀਦਾ ਯਾਰ ਵੀ ਵੇਖਣ ਵਾਲੀ ਜਗ੍ਹਾ ਇੱਥੇ, ਇਹ ਕੰਮ ਬੰਦ ਕਰਾਉਣ। ਇਹਨਾਂ ਨੂੰ ਕਹਿ ਕੇ ਜਾਂਦੇ ਆਪਾਂ ਸਪੈਸ਼ਲ ਵੀ ਆਹ ਨਾ ਯਾਰ ਕਰਨ ਦਿਓ ਆ ਕਾਗਜ਼ ਪੱਤਰ ਜੇ। ਇੱਥੇ ਇੱਕ ਝੀਲ ਵਾਂਗੂ ਝੀਲ ਵਾਲਾ ਸਿਸਟਮ ਆ ਬਾਈ, ਨੀਲਾ ਪਾਣੀ ਆ ਜਮਾਂ, ਜਿਵੇਂ ਬਰਫ਼ ਖੁਰੀ ਹੁੰਦੀ ਆ ਨਾ ਵੀ ਬਰਫ਼ ਦਾ ਪਾਣੀ ਆਏ ਆ, ਨੀਲਾ ਨੀਲਾ ਪਾਣੀ ਆ। ਠੰਡਾ ਬਹੁਤ ਆ ਪਾਣੀ, ਰਾਜਸਥਾਨ ਦਾ ਏਰੀਆ ਇਹ, ਠੰਡਾ ਬਹੁਤ ਆ। ਬਹੁਤ ਡੂੰਘਾਈ ਦੇ ਵਿੱਚ ਅਸੀਂ ਖੜੇ ਆ। ਇਹ ਜਿਹੜਾ ਚਾਰ ਚਫੇਰੇ ਪਿਆ ਇਹ ਏਰੀਆ, ਉਹ ਦਿਖਾਈਏ ਆਪਾਂ ਕੀ ਆਈਟਮ ਆ ਇਹ ਮਲ ਕੇ ਕਲੀ ਆ ਕਿ ਕੀ ਸਿਸਟਮ ਬਣਦਾ।
ਕੱਚਾ ਜਿਹਾ ਪੱਥਰ ਲੱਗਦਾ ਬਾਈ ਦੇਖਣ ਨੂੰ, ਜਿਵੇਂ ਆਪਾਂ ਡਲੇ ਵਾਲੀ ਕਲੀ ਲਿਆਉਣੇ ਹੁੰਨੇ ਆ ਉਸ ਤਰ੍ਹਾਂ। ਵੇਖੋ ਬਾਈ, ਕੱਚਾ ਜਿਹਾ ਪੱਥਰ ਨਿਕਲਦਾ ਇਹ।
ਬਹੁਤ ਵਧੀਆ ਏਰੀਆ ਬਾਈ, ਤੇ ਬਣੇ ਰਹੋ ਪੇਜ ਨਾਲ, ਆਪਾਂ ਹੋਰ ਵੀ ਵੇਖਾਂਗੇ ਏਰੀਆ ਕਿਹੜਾ ਕਿਹੜਾ ਵੇਖਣ ਵਾਲਾ। ਹੋਰ ਭਰਾ ਨੇ ਵੀ ਕਿਸੇ ਨੇ ਆਉਣਾ ਹੁੰਦਾ ਤਾਂ ਆਪਾਂ ਜਾਣਕਾਰੀ ਉਹਨਾਂ ਨਾਲ ਕਰ ਲਈਏ ਸਾਂਝੀ, ਦੇ ਦਈਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।